ਬਿਲਕੁਲ ਤੁਹਕੇ ਤੁਸੀਂ ਦੇਖਿਆ ਹੋਣਾ ਜਦੋਂ ਉਹਦੀ ਅੰਤਮ ਅਰਦਾਸ ਹੋਈ ਸੀ ਕਿ ਲਾਸਟ ਟਾਈਮ ਤੇ ਉੱਤੇ ਰਸ਼ਨ ਦੀ ਮਾਂ ਵੱਲੋਂ ਕਿਥੇ ਉਹਦੀ ਅੰਤਮ ਅਰਦਾਸ ਤੇ ਪ੍ਰਮਾਤਮਾ ਦੇ ਚਰਨਾਕੰਨਾਂ 'ਤੇ ਬਖਸ਼ਣ ਦੀ ਕੀਤੀ ਗਈ ਸੀ ਕਿ ਨਾਲ ਇਹ ਵੀ ਸੰਗਤ ਨੂੰ ਬੇਨਤੀ ਕਰੇ ਸੀ ਸ਼ੁਕਤੀ ਮਾਤਾ ਵੱਲੋਂ ਕਿ ਵਾਤਾਵਰਨ ਨੂੰ ਬਚਾਉਣਾ ਵੀ ਓਨਾ ਹੀ ਜ਼ਰੂਰੀ ਹੈ ਅਸੀਂ ਆਪਣੀਆਂ ਅਗਲੀਆਂ ਨਸਲਾਂ ਨੂੰ ਸੇਫ ਤਾਂ ਹੀ ਰੱਖ ਸਕਦੇ ਹਾਂ ਤੁਸੀਂ ਦੇਖ ਰਹੇ 47 48 ਦੀ ਕਿਤਾਬਾਂ ਜਾਂ ਰਹਿਆ ਤਾਂ ਜੇ ਅਸੀਂ ਵਾਤਾਵਰਨ ਬਚਾਵਾਂਗੇ ਵਾਤਾਵਰਨ ਬਚੂਗਾ ਪੌਦਿਆਂ ਦੇ ਨਾਲ ਤੇ ਪੌਦਿਆਂ ਦੇ ਇਸ ਅੱਜ ਦੇ ਲੰਗਰ ਦੇ ਵਿੱਚ ਸਰਦਾਰ ਹਰਦੀਪ ਸਿੰਘ ਫਾਸਟ ਅਫਸਰ ਨੇ ਜਿਹੜੇ ਇਹਨਾਂ ਨਾਲ ਖੜੇ ਨੇ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਇਹ ਅੱਗੇ ਪਿੱਛੇ ਵੀ ਅੱਜ ਦਾ ਜਨਮ ਦਿਨ ਹੈ ਜਨਮ ਤੋਂ ਇਲਾਵਾ ਵੀ ਭੂਤਾਂ ਦੀ ਸੇਵਾ ਜਿਹੜੀ ਉਹ ਕਰਦੇ ਰਹਿੰਦੇ ਨੇ ਪਰਮਾਤਮਾ ਇਹਨਾਂ ਨੂੰ ਦਰਦ ਦੇ ਗਏ ਤਾਂ ਬੜਾ ਵੱਡਾ ਯੋਗਦਾਨ ਹੈ ਤਾਂ ਅੱਜ ਵੀ ਦੇਖੋ ਜਿਹੜਾ ਪੌਦਿਆਂ ਦਾ ਜਿਹੜਾ ਉਹ ਕਰਨ ਉਹਨਾਂ ਦੇ ਉਦਮ ਹੈ ਕੀ ਕਹੋਗੇ ਜਿਹੜਾ ਕਮਾਮ ਸਮਾਜ ਸੇਵੀ ਕਰ ਰਿਹਾ ਲੱਗਦਾ ਨਹੀਂ ਸਰਕਾਰਾਂ ਨੂੰ ਕਰਨ ਚਾਹੀਦੇ ਆ ਜਵੇਂ ਮਾਲਵਾ ਬੈਲਟ ਦੇ ਵਿੱਚ ਕੈਂਸਰ ਲਗਾ ਦਾ ਫਜ਼ਰਿਆ ਹੋਰ ਸਰਕਾਰਾਂ ਕੋਲ ਤਾਂ ਜੀ ਇੱਕ ਦੂਜੇ ਤੇ ਛਿੱਕੜ ਛਿੱਕਣ ਤੋਂ ਇਲਾਵਾ ਇੱਕ ਦੂਜੇ ਦਾ ਟਰੈਕਟਰ ਸੈਂਸੀਨੇਸ਼ਨ ਕਰਨ ਤੋਂ ਇਲਾਵਾ ਹੋਰ ਕੀ ਕੰਮ ਹੀ ਨਹੀਂ ਰਿਹਾ ਇੱਕ ਦੂਜੇ ਨੂੰ ਮਾਰਾ ਕਹਿਣ ਦੇ ਨਾਲ ਤਾਂ ਕੰਮ ਨਹੀਂ ਹੋਣੇ ਜਿਹੜੀਆਂ ਸਾਡੀਆਂ ਸਮੱਸਿਆਵਾਂ ਨੇ ਸਾਡਾ ਜਿਹੜਾ ਵਾਟਰ ਲੈਵਲ ਹੈ ਅੱਧਾ ਪੰਜਾਬ ਸਾਡਾ ਡਾਰਕ ਜ਼ੋਨ ਦੇ ਵਿੱਚ ਆ ਚੁੱਕਿਆ ਦੁਪਹਿਰ ਤਾਂ ਮੈਨੂੰ ਲੱਗਦਾ ਵੀ ਆਉਣ ਵਾਲੇ 20 ਸਾਲਾਂ ਤੱਕ ਸਾਡਾ ਅਫਰੀਕਾ ਦੀ ਰਾਜਧਾਨੀ ਵਰਗਾ ਹਾਲ ਪੰਜਾਬ ਦਾ ਹੋ ਜਾਵੇ ਜੇ ਅਸੀਂ ਨਾ ਸਿੱਧੇ ਕਰਤਾ ਤਾਂ ਸਾਨੂੰ ਛੋਟੇ-ਛੋਟੇ ਜਿਹੜੇ ਖੇਤਾਂ ਦੇ ਵਿੱਚ ਝੀਲਾਂ ਛੋਟੇ-ਛੋਟੇ ਤਲਾਬ ਬਣਾਉਣੇ ਪੈਣਗੇ بارش ਦੇ ਪਾਣੀ ਦੀ ਸੰਭਾਲ ਕਰਨੀ ਪਊਗੀ ਇਹਦੇ ਉਦੋਂ ਵੱਜੋ ਮੇਰੇ ਪਰਿਵਾਰ ਵੱਲੋਂ ਅਸੀਂ ਇਹ ਕੰਮ ਨੂੰ ਸ਼ੁਰੂ ਕਰ ਦਿੱਤੇ ਹੈ ਇੱਕ ਛੋਟੀ ਝੀਲ ਖੇਤ ਵਿੱਚ ਬਣਾਈ ਹੈ ਔਰ ਆਰਗੈਨਿਕ ਵਾਲੇ ਪਾਸੇ ਵੀ ਦੋ ਚਾਰ ਕਿੱਲੇ ਕਟਣ ਦੀ ਕੋਸ਼ਿਸ਼ ਕਰ ਰਹੇ ਹਨ ਪ੍ਰਮਾਤਮਾ ਉਦਮ ਦੇਵੇ ਤਾਂ ਆਪਾਂ ਹੋਰ ਲੋਕਾਂ ਦੇ ਲਈ ਵੀ ਰੋਲ ਮਾਡਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਵੀ ਇਸ ਰਸਤੇ ਤੁਰਨ ਬਿਨਾਂ ਰੇਸ਼ਪਰੇ ਤੋਂ ਜਿਹੜੀ ਆਰਗਨਿਕਤਾ ਦੀ ਪਛਾਣ ਕਰਨੀ ਵੀ ਸਾਡੇ ਲਈ ਬਹੁਤ ਜ਼ਰੂਰੀ ਹੈ ਸੀ ਕੀ ਖਾਣੇ ਕਿਉਂਕਿ ਜਿਹੜੀ ਕੈਂਸਰ ਦੀ ਬਿਮਾਰੀ ਹੈ ਤੁਹਾਨੂੰ ਮੈਂ ਦੱਸਿਆ ਵੀ ਜਦੋਂ ਬੱਜੋ ਵਾਲੀ ਦੀ ਇੱਕ ਲੜਕੀ ਆਈ ਹੈ ਕੁਕਰੀ ਖਾਣ ਕਰਕੇ ਉਹਦੀ ਜਿਹੜੀ ਉਹਨੂੰ ਕੈਂਸਰ ਪਲੱਸ ਆ ਗਿਆ ਤਾਂ ਸਾਨੂੰ ਇਹ ਵੀ ਦੇਖਣਾ ਪਊ ਉਸੇ ਕੀ ਖਾਣਾ ਹੈ ਕੀ ਪੀਣਾ ਹੈ ਇਹ ਇਹਦੀ ਇਹਦੀ ਚੁਆਇਸ ਕਰਨੀ ਇਹਦੀ ਸਿਲੈਕਸ਼ਨ ਕਰਨੀ ਵੀ ਸਾਡੇ ਲਈ ਜ਼ਰੂਰੀ ਹੈ ਜਿੰਨਾ ਕਿ ਬਿਮਾਰੀ ਤੋਂ ਬਚਣ ਲਈ ਮੈਡੀਸਿਨ ਕੰਮ ਕਰਦੀ ਹੈ ਪਰ ਇਹ ਉਸ ਤੋਂ ਵੀ ਜ਼ਿਆਦਾ ਹੈ ਕਿ ਕਿਵੇਂ ਦੇਖ ਲਓ ਪੰਜਾਬੀਆਂ ਦੀ ਕਿਰਦਾਰ ਨੂੰ ਬੜੀ ਕੀਤੀ ਜਾਂਦੇ ਪਹਿਲਾਂ ਸਿੱਧੂ ਤੇ بڑا ਇਲਜ਼ਾਮ ਲਗਾਏ ਗਏ ਸੀ ਅੱਤਵਾਦੀ ਹੋਰ ਹੁਣ ਪੰਜਾਬੀਆਂ ਨੂੰ ਤੰਗਣਾ ਰਣਾਤਾ ਬਿਆਨ ਆਇਆ ਇਹ ਪੱਖਵਾਦੀ ਨੇ ਅੱਤਵਾਦੀ ਆ ਕਿਵੇਂ ਦੇਖ ਦੋ ਇਹੋ ਜਿਹੀ ਬਿਆਨਬਾਜ਼ੀ ਨੂੰ ਦੇਖੋ ਕਿਵੇਂ ਕਿਵੇਂ ਵੇਖਦਾ ਮੈਂ ਤਾਂ ਇਹਦਾ ਸੰਤਾਪ ਹੀ ਭੋਗ ਰਿਹਾ ਮੇਰੇ ਪਰਿਵਾਰ ਦੇ ਨਾਲ ਤਾਂ ਇਹ ਚੀਜ਼ ਵਾਪਰ ਹੀ ਚੁੱਕੀ ਆ ਸਾਰੀ ਮੈਂ ਜਿਹੜੀ ਹੁਣ ਮੇਰੀ ਇੰਟਰਵਿਊ ਨੂੰ ਫੇਰ ਤੋਂ ਦੁਆਰਾ ਗੋਲਡੀ ਵਿਰਾੜ ਦੇ ਦੁਆਰਾ ਉਹਨੂੰ ਮੇਰਾ ਕੰਟਰੀ ਕੀਤਾ ਗਿਆ ਉਸ ਗੱਲ ਦੇ ਉੱਤੋਂ ਵੀ ਜਵਾਬ ਦਿੱਤਾ ਗਿਆ ਮੈਨੂੰ ਤਾਂ ਉਹ ਵੀ ਸਾਰੀਆਂ ਇਹ ਗੱਲਾਂ ਝਲਕਦੀਆਂ ਨੇ ਮੈਂ ਉਹੀ ਗੱਲਾਂ ਕਰੀਆਂ ਨੇ ਇਹਨਾਂ ਨੇ ਸਾਡੇ ਤਾਂ ਮੱਥੇ ਤੇ ਲਿਖਤਾ 바ਗੀ ਬੇਸ਼ੱਕ ਸਾਡਾ ਕਰਤਾਰ ਦੇਸ਼ ਪ੍ਰਤੀ ਰਿਹਾ ਉਹ ਵੀ ਮੈਂ ਸਾਡਾ ਫੌਜੀ ਰਿਹਾ ਹਾਂ ਉਹ ਗੱਲਾਂ ਤਾਂ ਨਜ਼ਮਦਾ ਜੀ ਕਰਤੀਆਂ ਹੁਣ ਮੈਂ ਕੱਲ ਵੀ ਪੱਤਰਕਾਰਾਂ ਨੂੰ ਤੁਹਾਡੇ ਪੇਸ਼ੇ ਦੇ ਜਿਹੜੇ ਕੁਸ਼ੰਦੇ ਨੇ ਮੈਂ ਉਹਨੂੰ ਕਿਹਾ ਮੈਂ ਕਿਹਾ ਭਾਈ ਪੱਤਰਕਾਰਤਾ ਤੁਹਾਡਾ ਪੇਖਾ ਜਮ ਜਮ ਕੇ ਕਰੋ ਸਾਨੂੰ ਕੋਈ ਤੁਹਾਡੀ ਪੱਤਰਕਾਰ ਤੋਂ ਪ੍ਰੋਬਲਮ ਨਹੀਂ ਪਰੰਤੂ ਜਦੋਂ ਤੁਸੀਂ ਪੇੜ ਚਲਦੇ ਹੋ ਨਾ ਉਦੋਂ ਕਿਤੇ ਨਾ ਕਿਤੇ ਜਾ ਕੇ ਸਾਨੂੰ ਦੁੱਖ ਮਹਿਸੂਸ ਹੁੰਦਾ ਲੋਕਿ ਤੁਹਾਡੀਆਂ ਮੈਂ 6-7 ਜਰਨਲਿਸਟਾਂ ਨੂੰ ਦੇਖ ਰਿਹਾ ਹਾਂ ਕਿ ਉਹ ਰਿਪੋਰਟੇ ਹੀ ਕੱਲੀ ਮੇਰੀ ਸਿੱਧੂ ਪਰਿਵਾਰਤੀ ਬਣਾ ਰਹੇ ਨੇ ਮੂਸੇਵਾਲ ਦਾ ਫੈਕਟਰ ਖਤਮ ਹੋ ਗਿਆ ਜੀ ਮੂਸੇਵਾਲ ਦਾ ਫੈਕਟਰ ਖ਼ਰਾਬਾ ਹੋ ਗਿਆ ਆ ਬਿਨਾਂ ਫੈਕਟਰ ਤੋਂ ਲੋਕ ਖੜੇ ਨੇ ਸਵੇਰ ਦਾ 10 ਹਜ਼ਾਰਾਂ ਕੇ ਇੱਕ ਸ਼ਾਮ ਤੱਕ ਘਰੇ ਆਊਗਾ ਉਹ ਬਿਨਾਂ ਫੈਕਟਰ ਤੋਂ ਹੀ ਆਈ ਜਾਂਦਾ ਕਿ بڑے ਲੋਕਾਂ ਦੇ ਚੰਨਾ ਬੜੇ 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 ਬੱਟੇ ਲੀਡਰ ਹੋਏ ਨੇ ਦੋ ਦੋ ਤਿੰਨ ਤਨ ਵਾਲੀ ਦੇ ਮੁੱਖ ਮੰਤਰੀ ਵੀ ਹੋਏ ਨੇ ਕਦੇ ਕਿਸੇ ਦੇ ਘਰੇ ਕੋਈ ਬੱਚਾ ਦੇਖਿਆ ਖੜਾ ਦੱਸੋ ਸਿੱਧੂ ਮਸੇਰੇ ਵਾਲੇ ਦਾ ਜਿਹੜਾ ਪਿਆਰ ਹੈ ਉਹਦਾ ਅਸਰ ਸਮਾਜ ਦੇ ਉੱਤੇ ਉਹਨੂੰ ਖਤਮ ਕਰਨ ਦੇ ਲਈ ਪੱਤਰਕਾਰ ਵੀ ਤਤਪਰ ਨੇ ਇਸ ਕਾਰਨ ਸਾਰਿਆਂ ਨੂੰ ਨਹੀਂ ਕਹਿੰਦਾ ਮਾਫ਼ ਕਰਨਾ ਪਰ ਵਿੱਚ ਕੁਝ ਹੈਗੇ ਨੇ ਉਹਨਾਂ ਨੂੰ ਆਪ ਵਿਅਕਤੀਗਤ ਤੌਰ ਤੇ ਫੋਨ ਲਾ ਕੇ ਵੀ ਗੱਲ ਕਹੀਏ ਵੀ ਦੇਖੋ ਅਸੀਂ ਤਾਂ ਹਾਸ਼ੀਰ ਦੇ ਉੱਤੇ ਪਹਿਲੀ ਪਹੁੰਚੇ ਹੋਏ ਹਾਂ ਸਾਡਾ ਤੁਸੀਂ ਹੋਰ ਇਸ ਤੋਂ ਵੱਡਾ ਨੁਕਸਾਨ ਕੀ ਕਰਦੇ ਹੋ ਠੀਕ ਹੈ ਇੱਕ ਨੂੰ ਤੁਸੀਂ ਮਾਰ ਦਿੱਤਾ ਹੈ ਦੂਸਰੇ ਨੂੰ ਤੁਸੀਂ ਜੰਮਣ ਦੇ ਉੱਤੇ ਨੋਟਿਸ ਕੱਟ ਦਿੱਤੇ ਨੇ ਸਾਨੂੰ ਉਹਦਾ ਵੀ ਪਾਲਣਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਪਿਆ ਵੀ ਨਹੀਂ ਕਿ ਆਪ ਨੂੰ ਪਾਲਾਂਗੇ ਕਿਵੇਂ ਤਾਂ ਇਹ ਪੂਰੀ ਨਫ਼ਰਤ ਨਹੀਂ ਹੈ ਤਾਂ ਹੋਰ ਕੀ ਹੈ ਇਹ ਮੈਂ ਸਰਕਾਰਾਂ ਤੋਂ ਇਹੀ ਉਮੀਦ ਕਰਦਾ ਹਾਂ ਖਾਸ ਕਰਕੇ ਸੈਂਟਰ ਗਵਰਨਮੈਂਟ ਤੋਂ ਵੀ ਇੱਕ ਥੱਪੜ ਵੱਜਿਆ ਉਹਦੀ ਊਜ ਪੈ ਗਈ ਪੂਰੇ ਭਾਰਤ ਵਰਸ਼ ਦੇ ਵਿੱਚ ਯਾਰ ਇੱਕ ਕੁੜੀ ਤਲਵਾਰ ਦੇ ਨਾਲ ਵੱਢਦੀ ਮਹਾਲੀ ਕਿਸੇ ਨੇ ਕਿਹਾ ਦਾ ਜ਼ਿਕਰ ਆਇਆ ਇਹਨੇ ਬੇਰਹਿਮੀ ਦੇ ਨਾਲ ਉਸ ਬੱਚੀ ਦਾ ਕਤਲ ਕਰਤਾ ਯਾਰ ਕੁਈ ਕਤਲ ਦੀਦਾ ਕੋਈ ਮਰ ਸਜੇ ਨਹੀਂ ਰਹੀ ਪੰਜਾਬ ਦੇ ਵਿੱਚ ਕੋਈ ਡਰੀ ਨਹੀਂ ਹੈਗਾ ਕਤਲ ਕਰਦਾ ਤਾਂ ਕੋਈ ਗੋਲੀ ਨਾ ਕਰੇ ਕੋਈ ਤਲਵਾਰ ਨਾਲ ਵੱਢ ਕੇ ਕਰੇ ਲਾਡਾਡ ਦੀ ਹਾਲਤ ਕਿੱਥੇ ਪਹੁੰਚ ਗਈ ਸਾਡੇ ਪੰਜਾਬ ਦੀ ਕਦੇ ਤੁਸੀਂ 3-4 ਸਾਲ ਤਾਂ ਮੈਂ ਲਗਾਤਾਰ ਕੁੱਤ ਦੇ ਮਰਨ ਤੋਂ 2 ਸਾਲ ਤੋਂ ਤਾਂ ਮੈਂ ਬਿਲਕੁਲ ਦਿਨ ਰਾਤ ਹੀ ਇਨਵੋਲ ਮੈਂ ਇਸ ਕੱਲ ਦੇ ਵਿੱਚ ਕਿਸੇ ਵੀ ਇੱਕ ਗੈਂਗਸਟਰ ਨੂੰ ਪੰਜਾਬ 'ਚ ਕਦੇ ਸਜ਼ਾ ਹੋਈ ਦੇਖੀ ਹੈ ਕਿਸੇ ਵੀ ਇੱਕ ਗੈਂਗਸਟਰ ਨੂੰ ਕਿਸੇ ਵੀ ਮਰਜ਼ੀ ਕੇਸ ਦੇ ਵਿੱਚ ਲਾ ਲਓ ਤਾਂ ਇਹਦਾ ਮਤਲਬ ਕਤਲ ਦੀ ਫਰੋਟੀਆਂ ਦੀ ਕਾਨੂੰਨ ਨੂੰ ਹੱਥ ਤੇ ਲੈਣ ਦੀ ਕੋਈ ਗਨਾਹੀ ਨਹੀਂ ਹੈ ਇਸੇ ਕਰਕੇ ਲੋਕ ਪੈਸਾ ਕਮਾਰੇ ਖੁਦ ਸਾਡੇ ਪਰਿਵਾਰ ਵੱਲੋਂ ਕੀ ਅੱਜ ਅਪੀਲ ਕਰਨ ਜਾਣੇ ਹੋਗੇ ਸਿੱਧੂ ਦੇ ਪ੍ਰਸ਼ੰਸ ਕਰਨ ਲਈ ਇਹੀ ਅਪੀਲ ਕਰਨਾ ਵੀ ਅਸੀਂ ਸਰਕਾਰਾਂ ਤੇ ਬਹੁਤੀ ਉਮੀਦ ਨਾ ਲਾ ਕੇ ਅਸੀਂ ਖੁਦ ਆਪ ਖੜੇ ਹੋਈਏ ਅਸੀਂ ਛੋਟੇ ਲੈਵਲ ਤੋਂ ਸਹੀ ਆਪਣੇ ਪਰਿਵਾਰ ਲੈਵਲ ਤੋਂ ਸਹੀ ਅਸੀਂ ਵਾਤਾਵਰਨ ਨੂੰ ਪਾਣੀ ਨੂੰ ਤੇ ਜਿਹੜਾ ਆ ਕੈਂਸਰ ਦੀ ਅਵੇਅਰਨੈਸ ਨੂੰ ਪਲਾਉਣ ਦੀ ਕੋਸ਼ਿਸ਼ ਕਰੀਏ ਕੈਂਸਰ ਕੋਈ ਬਿਮਾਰੀ ਨਹੀਂ ਹੈ ਇਹਦਾ ਕੇਵਲ ਤੇ ਕੇਵਲ ਪਰਹੇਜ ਹੈ ਖਾਣ ਪੀਣ ਦਾ ਪਰਹੇਜ ਹੈ ਇੱਕ ਜ਼ਿੰਦਗੀ ਨੂੰ ਡਿਸਪਲਨ ਦੇ ਵਿੱਚ ਰਹਿ ਕੇ ਜਿਉਣ ਦੀ ਕਲਾ ਆਪ ਵੀ ਸਿੱਖੀਏ ਤੇ ਆਪਣੇ ਛੋਟੇ ਵੱਡਿਆਂ ਨੂੰ ਹੋਰ ਵੀ ਬੇਟਾ ਕੇਕ ਦੀ ਇਹ ਗੱਲ ਸੀ ਵੀ ਕੇਕ ਤੇ ਹੀ ਵਾਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ 500 700 ਕੇਕ ਆ ਜਾਂਦਾ ਤਾਂ ਫਿਰ ਅਸੀਂ ਉਹਨੂੰ ਵੰਡਣ ਵਾਸਤੇ ਜਾਂ ਤਾਂ ਮੁੰਡੇ ਕੇ ਕੇ ਵੀ ਚੀਜ਼ੇ ਮਿੱਠਾ ਵੀ ਖਾਣਾ ਕੋਸ਼ਤ ਤੱਕ ਜਾਨੀ ਉਹੀ ਗੱਲ ਤੁਹਾਨੂੰ ਕਹਿ ਰਹੇ ਮੈਂ ਸਾਨੂੰ ਅਚਾਰ ਵਿਹਾਰ ਖਾਣ ਪੀਣ ਦਾ ਸਿੱਖਣਾ ਪਊਗਾ ਮੁੰਡੇ ਮੈਂ ਸਾਰਾ ਦਿਨ 1050 ਜਵਖਮ ਕੇ ਕੀ ਖਾਈਏ ਨਾ ਸ਼ਾਮ ਤੱਕ ਬਰੂ ਬਿਮਾਰੀ ਹੋਊਂਗੇ ਨੰਬਰ 2 ਤੋਂ ਕੀ ਪੈਸੇ ਦੀ ਵੇਸਟੇਜ ਹੈ ਮੈਂ ਇਹ ਕਹਿੰਦਾ ਸੀ ਵੀ ਕਿਉਂ ਨਾ ਜੇ ਤੁਸੀਂ 100 ਜਾਂ 200 ਰੁਪਏ ਹੀ ਖਰਚ ਲੈ ਕਿਉਂ ਨਾ ਕੋਈ ਤੁਸੀਂ ਇੱਕ ਚੱਪਲਾਂ ਦਾ ਜੋੜਾ ਲੈ ਲਓ ਕਿਉਂ ਨਾ ਤੁਸੀਂ ਕੋਈ ਬੂਟਾਂ ਦਾ ਜੋੜਾ ਲੈ ਲਓ ਆਪਾਂ ਪ੍ਰਾਇਮਰੀ ਸਕੂਲ ਦੇ ਜਿਹੜੇ ਲੋੜਵੰਦ ਬੱਚੇ ਆ ਉਹਨਾਂ ਤੱਕ ਪਹੁੰਚਦੇ ਕਰਤੀਏ ਜੇ ਤੁਸੀਂ ਚੂਰੀ ਸਮਝਦੇ ਤਾਂ ਪਹਿਲੀ ਗੱਲ ਤਾਂ ਤੁਸੀਂ ਆਓ ਆਪਾਂ ਇੱਥੇ ਆ ਕੇ ਕੋਈ ਕੈਂਪ ਲਾਵਾਂਗੇ ਅਗਲੇ ਸਾਲ ਨੂੰ ਆਪਾਂ ਹੋ ਸਕਦਾ ਕੋਈ ਹੋਰ ਪ੍ਰੋਗਰਾਮ ਵੀ ਸਵਾਸੇ ਪੜਾ ਲਿਖਾਂਗੇ ਤਾਂ ਆਪਾਂ ਉਹੀ ਉਹਦੇ ਵਿੱਚ ਯੋਗਦਾਨ ਪਾ ਲਈਏ ਜਿਹੜਾ ਪੈਸਾ ਉਹ ਵੇਸਟ ਨਾ ਜਾਵੇ ਮੇਰੇ ਕੇਕ ਰੋਕਣ ਦਾ ਮਤਲਬ ਇਹ ਸੀਗਾ ਕਿਉਂਕਿ ਕੇਕ ਹਜ਼ਾਰਾਂ ਦੀ ਗਿਣਤੀ ਚ ਹੋ ਜਾਂਦੇ ਆ ਤਾਂ ਫਿਰ ਇੰਨਿਆਂ ਨੂੰ ਕੱਟਣਾ ਇੰਨਾਂ ਨੂੰ ਖਵਾਉਣੀ ਪੈਣਗੇ ਕਿਸੇ ਨਾ ਕਿਸੇ ਦੇ ਵਿੱਚ ਕਰਕੇ ਤਾਂ ਕਰਕੇ ਉਹ ਇੱਕ ਵੇਸਟੇਜ ਆ ਗਈ